ਜਦੋਂ ਬਾਬੇ ਬੁੱਢੇ ਦੀ ਮੈਂ ਗੱਲ ਪੜ੍ਹਦਾ ਨਾ, ਤੇ ਗੁਰਮੁਖੋ ਮਨ ਆਨੰਦ ਚ ਆ ਜਾਂਦਾ ਹੈ। ਗੁਰੂ ਨਾਨਕ ਪਾਤਸ਼ਾਹ ਨੇ ਆਖਿਆ ਸੀ, ਬੁੱਢਿਆ ਮੈਂ ਤੇਥੋਂ ਓਹਲੇ ਨਾ ਹੋਸਾਂ। ਇਹ ਬਾਬਾ ਬੁੱਢੇ ਨੂੰ ਵਰ ਮਿਲਿਆ ਸੀ 12 ਸਾਲ ਦੀ ਉਮਰ ਵਿੱਚ, ਬੁੱਢਿਆ ਮੈਂ ਤੇਥੋਂ ਓਹਲੇ ਨਾ ਹੋਸਾਂ। ਜਦੋਂ ਵੀ ਕਿਤੇ ਸੰਕਟ ਆਇਆ, ਬਾਬੇ ਬੁੱਢੇ ਨੇ ਗੁਰਮੁਖੋ ਸਾਡੀ ਰਹਿਨੁਮਾਈ ਕੀਤੀ। ਨਮਸਕਾਰ ਬਾਬੇ ਬੁੱਢੇ ਨੂੰ। ਬਾਬਾ ਬੁੱਢਾ ਉਹ ਮਹਾਨ ਸ਼ਖਸੀਅਤ ਹੈ ਜਿਸ ਬਾਬੇ ਬੁੱਢੇ ਕੋਲ ਸਾਡੀ ਮਾਂ ਗੰਗਾ ਆਪਣੇ ਪੁੱਤਰ ਦੀ ਅਰਦਾਸ ਕਰਾਉਣ ਲਈ ਗਈ। ਬੀੜ ਸਾਹਿਬ ਅੱਜ ਵੀ ਤੁਰ ਕੇ ਜਾਣਾ ਹੋਵੇ ਨਾ ਤੇ ਬੜਾ ਔਖਾ ਹੈ। Mata Ganga Ji ਨੰਗੇ ਚਰਨੀ ਪ੍ਰਸ਼ਾਦਾ ਲੈ ਕੇ ਗਈ ਬਾਬੇ ਬੁੱਢੇ ਸਾਹਿਬ ਲਈ, ਤੇ ਬਾਬੇ ਬੁੱਢੇ ਰਾਤ ਰੋਟੀ ਨਹੀਂ ਖਾਧੀ। ਸੇਵਾਦਾਰ ਪੁੱਛਿਆ ਵੀ ਸ਼ਾਇਦ ਬਾਬਾ ਜੀ ਢਿੱਲੇ ਹੋ ਗਏ ਹੋਣਗੇ। ਕਹਿੰਦੇ ਬਾਬਾ ਜੀ ਸੁੱਖ ਤਾਂ ਹੈ। ਕਹਿੰਦੇ ਸੁੱਖ ਕਰਕੇ ਰੋਟੀ ਨਹੀਂ ਖਾਧੀ। ਕਹਿੰਦੇ ਸੁੱਖ ਕਰਕੇ ਰੋਟੀ ਨਹੀਂ ਖਾਧੀ। ਕਹਿੰਦੇ ਸਵੇਰੀ ਮੇਰੀ ਮਾਂ ਨੇ ਰੋਟੀ ਲੈ ਕੇ ਆਉਣਾ, ਮੈਂ ਤਾਂ ਰੋਟੀ ਉਡੀਕਦਾ। ਜਦੋਂ Mata Ganga Ji ਆਏ ਤੇ ਉਮਰ ਵਡੇਰੀ ਸੀ ਨਾ, ਉਦੋਂ ਐਨਕਾਂ ਨਹੀਂ ਸਨ ਲੱਗਦੀਆਂ, ਖੂੰਡਾ ਫੜਿਆ ਤੇ ਐਂ ਕਰਕੇ ਵੇਂਹਦੇ ਨੇ ਤੇ ਕਹਿੰਦੇ ਮਾਂ ਮੈਂ ਤਾਂ ਰਾਤ ਨੂੰ ਉਡੀਕਦਾ ਸਾਂ ਕਿ ਮੇਰੀ ਮਾਂ ਕਦੋਂ ਰੋਟੀ ਲੈ ਕੇ ਆਵੇ। ਮੇਰੇ ਕਹਿਣ ਤੋਂ ਭਾਵ ਇਹ ਤੁਹਾਨੂੰ ਜਿਹੜੀ ਸਾਖੀ ਸੁੱਖੀ ਜਾਪਦੀ ਹੈ, ਇਹਦਾ ਅੰਤਰੀਵ ਭਾਵ ਹੈ ਵੀ ਕਿਸੇ ਉੱਚੀ ਪਦਵੀ ਤੇ ਸਿੱਖ ਪੈਣ ਜੇ, ਪਰ ਉਹਦੇ ਮਨ ਵਿੱਚ ਗੁਰੂ ਦੇ ਪ੍ਰਤੀ ਸਤਿਕਾਰ ਇੰਨਾ ਚਾਹੀਦਾ। ਇਹ ਨਹੀਂ ਵੀ ਮੈਨੂੰ ਵਰ ਮਿਲਿਆ ਤੇ ਮੈਂ ਵੱਡਾ ਬਣਾ। ਕਿਤੇ ਉਹ ਡੰਗਰਾਂ ਨੂੰ ਪੱਠੇ ਪਹੁੰਚਾਰਦਾ, ਕਿਤੇ ਉਹ ਨੀਂਹ ਰੱਖਦਾ, ਪਰ ਮਾਣ ਨਹੀਂ ਆਇਆ। ਬਾਬੇ ਬੁੱਢੇ ਦਾ ਜੀਵਨ ਮਾਣ ਹੁੰਦੇ ਹੋਏ ਨਿਮਾਣਾ, ਤਾਣ ਹੁੰਦੇ ਹੋਏ ਨਿਤਾਣਾ, ਅਣਹੋਂਦਾ ਆਪ ਗਣਾਏ, ਉਹ ਐਸਾ ਭਗਤ ਸਦਾਏ। ਉਹ ਕਹਿਣ ਲੱਗੇ ਮਹਾਰਾਜ ਬਸ। ਕਹਿਣ ਲੱਗੇ ਬੁੱਢਿਆ ਤੂੰ ਸਿਆਣਾ ਬੁੱਧੀਮਾਨ ਬ੍ਰਹਮ ਗਿਆਨੀ ਹੈ, ਅਸਲੀ ਸੋਨਾ 12 ਬੰਨੀ ਦਾ ਹੁੰਦਾ, 12 ਬੰਨੀ ਤੇ ਕੋਈ ਸੋਨਾ ਹੈਗਾ, ਇਹ ਤਾਂ 12 ਬੰਨੀ ਦਾ ਬਣ ਗਿਆ। ਇਹ ਬਚਨ ਕੀਤੇ ਔਰ ਗੁਰਮੁਖੋ ਨਾਲ ਹੀ ਇਹਦੇ ਤੋਂ ਪਹਿਲਾਂ ਕਿ ਡਿਊਟੀ ਲਾਈ ਸੀ ਗੋਇੰਦਵਾਲ ਨਗਰ ਵਸਾਉਣਾ, ਜਿਹੜਾ ਗੋਂਦੇ ਖੱਤਰੀ ਦਾ ਇਹ ਨਗਰ ਸੀ। ਬੜੀ ਲੰਮੀ ਚੌੜੀ ਇਹਦੀ ਕਥਾ ਹੈ। ਉਥੇ ਕਹਿੰਦੇ ਸਨ ਵੀ ਉਹਨਾਂ ਨੇ ਸਹੁੰ ਝੂਠੀ ਖਾਧੀ, ਉਥੇ ਪ੍ਰੇਤਾਂ ਦਾ ਵਾਸਾ ਹੋ ਗਿਆ। ਅਜੇ ਗੱਦੀ ਨਹੀਂ ਮਿਲੀ ਗੁਰੂ ਅਮਰਦਾਸ ਨੂੰ, ਇਹ ਪਹਿਲਾਂ ਦੀ ਗੱਲ ਹੈ। ਸੋਟੀ ਫੜ ਕੇ ਗਏ, ਨਾਲ ਜਪਜੀ ਸਾਹਿਬ ਦਾ ਪਾਠ ਕਰਦੇ ਨੇ ਤੇ ਕਹਿਣ ਲੱਗੇ ਗੁਰੂ ਅੰਗਦ ਸਾਹਿਬ ਮਾਂਜਾ ਮਾਰ, ਉੱਥੇ ਹੁਣ ਭੂਤ ਕੋਈ ਨਹੀਂ ਰਿਹਾ। ਇਹਦੇ ਨਾਲ ਮੈਂ ਸਿੱਖ ਸੰਗਤਾਂ ਨੂੰ ਤੁਹਾਨੂੰ ਮੈਸੇਜ ਦਿਆਂ, ਮੈਂ ਹਰ ਰੋਜ਼ ਇਹ ਸੁਨੇਹਾ ਦੇਣਾ, ਜਿੱਥੇ ਜਪਜੀ ਹੈ ਉੱਥੇ ਪਰੇਸ਼ਾਨੀ ਨਹੀਂ, ਜਿੱਥੇ ਪਰੇਸ਼ਾਨੀ ਉੱਥੇ ਜਪਜੀ ਨਹੀਂ ਹੋਣਾ। ਬੜੀ ਸਾਦੀ ਜਿਹੀ ਗੱਲ ਜੇ। ਸਾਨੂੰ ਆਮ ਬੰਦੇ ਮਿਲਦੇ ਨੇ, ਗਿਆਨੀ ਜੀ ਕੋਈ ਅਰਦਾਸ ਕਰੋ, ਅਸੀਂ ਇਸ ਗੱਲ ਤੋਂ ਪਰੇਸ਼ਾਨ ਹਾਂ। ਮੈਂ ਕਹਿੰਦਾ ਵੀ ਤੁਹਾਡੇ ਘਰ ਜਪਜੀ ਨਹੀਂ ਆਇਆ ਹੋਣਾ। ਜਿੱਥੇ ਜਪਜੀ ਆ ਗਿਆ ਉੱਥੇ ਪਰੇਸ਼ਾਨੀ ਨਹੀਂ, ਜਿੱਥੇ ਪਰੇਸ਼ਾਨੀ ਹੈ ਉੱਥੇ ਜਪਜੀ ਨਹੀਂ। ਇਹਦੀ ਉਦਾਹਰਨ ਦਿਆਂ ਮੈਂ। ਮਤੀ ਦਾਸ ਆਰੇ ਨਾਲ ਚੀਰਿਆ ਗਿਆ, ਸ਼ਹੀਦ ਬਿਲਾਸ ਗ੍ਰੰਥ ਪੜ੍ਹੋ, ਸਰੀਰ ਤੋਂ ਫਾੜ ਹੋ ਗਿਆ, ਲੇਕਿਨ ਅਜੇ ਵੀ ਆਵਾਜ਼ ਆਉਂਦੀ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਇਹ ਜਪਜੀ ਦੇ ਪਾਠ ਦੀ ਤਾਕਤ ਹੈ। ਇਹ ਜਪਜੀ ਦਾ ਪਾਠ ਕਰਦਾ ਸੀ ਸੰਤ ਗਿਆਨੀ ਜਰਨੈਲ ਸਿੰਘ, 51 ਪਾਠ। ਅਸੀਂ ਤਾਂ ਅੰਦਰ ਵੜ ਗਏ, ਉਹ ਟੈਂਕਾਂ ਦੇ ਤੋਪਾਂ ਨੂੰ ਵੇਖ ਕੇ ਜੈਕਾਰੇ ਛੱਡਦਾ, ਸੰਤ ਜਰਨੈਲ ਸਿੰਘ ਨਹੀਂ ਛੱਡਦਾ, ਉਹਦੇ ਵਿੱਚ ਜਪਜੀ ਸਾਹਿਬ ਦਾ ਪਾਠ ਬੋਲਦਾ ਹੈ। ਆਪਾਂ ਬਾਣੀ ਨੂੰ ਭੁੱਲ ਗਏ। ਸਾਡੇ ਤੇ ਗੁਰੂ ਕਿਰਪਾ ਕਰੇ, ਸਾਡਾ ਜੀਵਨ ਬਣੇ। ਮੈਂ ਗੁਰਬਾਣੀ ਆਧਾਰ ਹੈ, ਗੁਰਬਾਣੀ ਲਾਗ ਰਹਾਉ। ਗੁਰਮੁਖੋ, ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਮਹਾਰਾਜ ਨੇ ਇਹ ਗੁਰਤਾ ਗੱਦੀ ਗੁਰੂ ਅਮਰਦਾਸ ਪਾਤਸ਼ਾਹ ਨੂੰ ਦੇ ਦਿੱਤੀ ਤੇ ਕਹਿਣ ਲੱਗੇ, ਗੁਰਮੁਖੋ, ਤੁਸੀਂ ਗੋਇੰਦਵਾਲ ਚਲੇ ਜਾਓ। ਅਸੀਂ ਗੋਇੰਦਵਾਲ ਬਾਰੇ ਇੱਕ ਸ਼ਬਦ ਪੜ੍ਹਦੇ ਹਾਂ, ਗੋਇੰਦਵਾਲ ਗੋਬਿੰਦਪੁਰੀ ਸਮ ਜਲਨ ਤੀਰ ਬਪਾਸ ਬਣਾਇਓ। ਇਹਦਾ ਅਰਥ ਹੈ ਕਿ ਗੁਰੂ ਅਮਰਦਾਸ ਪਾਤਸ਼ਾਹ ਨੇ ਗੋਇੰਦਵਾਲ ਰੱਬ ਦੀ ਪੁਰੀ ਵਰਗਾ ਬਣਾਇਆ। ਇਹ ਜਲਨ ਭੱਟ ਕਹਿੰਦਾ ਬਿਆਸਾ ਦਰਿਆ ਦੇ ਕੰਢੇ ਤੇ। ਆਪਾਂ ਸਵਾਲ ਕਰਾਂਗੇ ਵੀ ਇੰਨੇ ਨਗਰ ਨੇ ਤੇ ਗੋਇੰਦਵਾਲ ਵਿੱਚ ਕੀ ਖੂਬੀ ਭਾਈ, ਇਹ ਗੋਬਿੰਦੀਪੁਰੀ ਕਿਵੇਂ ਹੋ ਗਈ? ਇਹਦਾ ਜਵਾਬ ਇਹ ਹੈ, ਗੁਰੂ ਅਮਰਦਾਸ ਪਾਤਸ਼ਾਹ ਜਪਜੀ ਦਾ ਪਾਠ ਬਹੁਤ ਕਰਦੇ ਸਨ। ਉਮਰ ਵਡੇਰੀ ਹੋਣ ਕਰਕੇ ਬੰਦਾ ਥਕੇਵਾਂ ਮਹਿਸੂਸ ਕਰਦਾ ਕਿ ਇਹਦਾ ਆਪਣੇ ਗੋਡੇ ਸਾਥ ਨਹੀਂ ਦਿੰਦੇ। ਉਹ ਕਿੱਲੀ ਅੱਜ ਵੀ ਗਵਾਹੀ ਦੇ ਰਹੀ ਹੈ, ਚੁਬਾਰੇ ਵਿੱਚ ਇੱਕ ਕਿੱਲੀ ਗੱਡੀ ਹੈ, ਉਸ ਕਿੱਲੀ ਨੂੰ ਫੜ ਕੇ ਤੇ ਜਪਜੀ ਸਾਹਿਬ ਦਾ ਪਾਠ ਕਰਦੇ ਨੇ ਵੀ ਜੇ ਬਹਿ ਗਏ ਤੇ ਕਿਤੇ ਨੀਂਦ ਦਾ ਪ੍ਰਭਾਵ ਨਾ ਪੈ ਜਾਏ। ਆਪਾਂ ਤਾਂ ਬਾਣੀ ਪੜ੍ਹੀ ਜਾਂਦੇ ਤੇ ਨਾਲੇ ਗੁਟਕਾ ਹੱਥੋਂ ਡਿੱਗ ਪੈਂਦਾ। ਨਹੀਂ ਨਹੀਂ, ਬਾਣੀ ਥੋੜ੍ਹੀ ਪੜ੍ਹੋ, ਬਾਣੀ ਬਹੁਤੀ ਪੜ੍ਹੋ, ਤੁਹਾਡਾ ਮਾਮਲਾ, ਪਰ ਬਾਣੀ ਸੁਚੇਤ ਹੋ ਕੇ ਪੜ੍ਹੋ। ਮੈਂ ਨਹੀਂ ਕਹਿੰਦਾ, ਗੁਰੂ ਅਰਜਨ ਦੇਵ ਕਹਿੰਦੇ ਸਾਵਧਾਨ ਇਕਾਗਰ ਚੀਤ, ਬੀ ਅਟੈਂਟਿਵ। ਬਾਣੀ ਪੜ੍ਹ ਰਹੇ ਨੇ, ਇੱਕ ਬੀਬੀ ਦੇ ਰੋਣ ਦੀ ਆਵਾਜ਼ ਆਈ। ਜਿਹੜਾ ਗੁਰੂ ਅਮਰਦਾਸ ਪਾਤਸ਼ਾਹ ਦਾ ਸੇਵਾਦਾਰ ਸੀ, ਜਿਹਨੂੰ ਅੱਜ ਕੱਲ੍ਹ ਆਪਾਂ ਗੜੋਈ ਕਹਿ ਦਿੰਦੇ ਆ, ਉਹਦਾ ਨਾਮ ਭਾਈ ਬੱਲੂ ਸੀ। ਕਹਿਣ ਲੱਗੇ, ਬੱਲੂ, ਇਹ ਬੀਬੀ ਰੋਂਦੀ ਹੈ, ਇਹਨੂੰ ਜਾ ਕੇ ਸਮਝਾ ਵੀ ਅੰਮ੍ਰਿਤ ਵੇਲਾ ਰੋਣ ਦਾ ਨਹੀਂ ਹੁੰਦਾ, ਅੰਮ੍ਰਿਤ ਵੇਲਾ ਗਾਉਣ ਦਾ ਹੁੰਦਾ ਹੈ। ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ, ਜਿਹਨੂੰ ਬਾਬੇ ਫਰੀਦ ਨੇ ਆਖਿਆ, ਫਰੀਦਾ ਪਿਛਲ ਰਾਤ ਨਾ ਜਾਗਿਓ, ਜੀਂਦੜਿਓ ਮੋਇਓ ਏ, ਜੇ ਤੇ ਰੱਬ ਵਿਸਾਰਿਆ ਤਾਂ ਰੱਬ ਨਾ ਵਿਸਰਿਓ। ਇਹ ਬਾਬਾ ਫਰੀਦ ਜੀ ਕਹਿੰਦੇ ਨੇ, ਜਿਹੜਾ ਪਿਛਲੀ ਰਾਤ ਨਹੀਂ ਨਾ ਜਾਗਦਾ, ਉਹ ਕਹਿੰਦੇ ਜਿਉਂਦਾ ਮਰਿਆ। ਉਹ ਨਿਕੰਮਿਆ, ਤੂੰ ਤਾਂ ਰੱਬ ਨੂੰ ਭੁਲਾ ਦਿੱਤਾ, ਪਰ ਰੱਬ ਨੇ ਤੈਨੂੰ ਭੁਲਾਇਆ ਨਹੀਂ। ਉਹ ਮੈਂ ਇਹਦੇ ਨਾਲ ਇੱਕ ਪਰਸਨਲੀ ਕਹਾਂ, ਜਿਹੜੇ ਘਰ ਵਿੱਚ ਅੰਮ੍ਰਿਤ ਵੇਲੇ ਘਰਾੜੇ ਮਾਰਦੇ ਨੇ, ਉਹ ਬੰਦੇ ਘਰਾੜੇ ਨਹੀਂ ਮਾਰਦੇ, ਉਹਨਾਂ ਦੀ ਕਿਸਮਤ ਸੁੱਤੀ, ਉਹ ਸੁੱਤੀ ਕਿਸਮਤ ਵਾਲੇ ਲੋਕ ਨੇ। ਤੇ ਜਿਨ੍ਹਾਂ ਦੇ ਘਰ ਅੰਮ੍ਰਿਤ ਵੇਲਾ ਜਾਗਣਾ ਨਾ, ਉਹਨਾਂ ਦੇ ਸਮਝ ਲਓ ਵੀ ਵਾਹਿਗੁਰੂ ਦੀ ਖੁਸ਼ੀ, ਇਹ ਨਿਸ਼ਾਨੀ ਜੇ ਪ੍ਰਮਾਤਮਾ ਦੀ ਖੁਸ਼ੀ ਦੀ। ਕਹਿਣ ਲੱਗੇ, ਭਾਈ ਬੱਲੂ ਉਹਨੂੰ ਕਹੋ ਕੋਈ ਰੋਏ ਨਾ। ਤੇ ਭਾਈ ਬੱਲੂ ਕਹਿਣ ਲੱਗਾ, ਪਾਤਸ਼ਾਹ ਰੋਵੇ ਕਿਉਂ ਨਾ? ਕਹਿੰਦੇ ਤੂੰ ਤਾਂ ਇੱਥੇ ਹੀ ਗੱਲ ਨਿਬੇੜ ਕਰਦੀ ਹੈ। ਮਹਾਰਾਜ, ਉਹਦਾ ਕੱਲਾ ਕੱਲਾ ਪੁੱਤ ਸੀ, ਗੁਜ਼ਰ ਗਿਆ, ਰੋਣਾ। ਕਹਿੰਦੇ ਬੱਲੂ ਲਾਗੇ ਆ। ਆਇਆ, ਕਹਿੰਦੇ ਉਸ ਬੀਬੀ ਨੂੰ ਕਵੀਂ ਵੀ ਆਪਣੇ ਬੱਚੇ ਦੀ ਦੇਹ ਨੂੰ ਚੁੱਕ ਕੇ ਬੌਲੀ ਦੇ ਕੰਢੇ ਲੈ ਆਵੇ, ਕਰਤਾਰ ਭਲੀ ਕਰੇਗਾ। ਬੀਬੀ ਨੂੰ ਇਹ ਸੂਹ ਮਿਲੀ, ਚਾਅ ਚੜ੍ਹ ਗਿਆ। ਪੁੱਤ ਦੇ ਸਰੀਰ ਨੂੰ ਲੈ ਕੇ ਬੌਲੀ ਦੇ ਕੰਢੇ ਤੇ ਆਈ ਤੇ ਧੰਨ ਗੁਰੂ ਅਮਰਦਾਸ ਪਾਤਸ਼ਾਹ ਨੇ ਬੌਲੀ ਦਾ ਜਲ ਮੂੰਹ 'ਚ ਪਾ ਕੇ ਬੱਚੇ ਦੇ ਨਾਲ ਕਿਹਾ, ਵਾਹਿਗੁਰੂ ਬੋਲ। ਬੱਚਾ ਉੱਠਿਆ ਤੇ ਕਹਿਣ ਲੱਗੇ, ਬੱਲੂ, ਅਸੀਂ ਕਹਿੰਦੇ ਇਹ ਸਿਆਪਾ ਨਾ ਨਿਬੇੜ ਦਈਏ। ਉਹ ਕਹਿੰਦਾ, ਜੀ ਮੈਂ ਸਮਝਿਆ ਨਹੀਂ ਗੱਲ। ਕਹਿਣ ਲੱਗੇ, ਕੱਲ੍ਹ ਨੂੰ ਕੋਈ ਹੋਰ ਮਰ ਗਿਆ ਤੇ ਉਹ ਬੀਬੀ ਆਪਣੇ ਬੱਚੇ ਨੂੰ ਲੈ ਕੇ ਆਵੇਗੀ। ਅਸੀਂ ਜਿੰਨਾ ਚਿਰ ਗੁਰਤਾ ਗੱਦੀ ਕਰਨੀ ਹੈ ਨਾ, ਇਸ ਗੋਇੰਦਵਾਲ ਮਨੁੱਖ ਤਾਂ ਕੀ ਇੱਥੇ ਪਸ਼ੂ ਤੇ ਪੰਛੀ ਦੀ ਮੌਤ ਵੀ ਨਹੀਂ ਹੋਵੇਗੀ। ਇਸ ਕਰਕੇ ਆਪਾਂ ਕਹਿੰਦੇ ਆ, ਗੋਇੰਦਵਾਲ ਗੋਬਿੰਦਪੁਰੀ ਸਮ ਜਲਨ ਤੀਰ ਬਪਾਸ ਬਣਾਇਓ। ਸਾਨੂੰ ਸੰਤ ਬਾਬਾ ਕਰਤਾਰ ਸਿੰਘ ਜੀ ਹੋਰਾਂ ਪੜ੍ਹਾਇਆ ਸੀ ਵੀ ਗੁਰੂ ਅਮਰਦਾਸ ਪਾਤਸ਼ਾਹ 22 ਸਾਲ ਗੁਰਤਾ ਗੱਦੀ ਤੇ ਸੁਭਾਏ ਮਾਨ ਰਹੇ। ਗੋਇੰਦਵਾਲ ਨਗਰ ਵਿੱਚ ਮਨੁੱਖ ਤਾਂ ਕੀ ਪਸ਼ੂ ਤੇ ਪੰਛੀ ਦੀ ਮੌਤ ਵੀ ਨਹੀਂ ਹੋਈ। ਇਹ ਜੇ ਧੰਨ ਗੁਰੂ ਅਮਰਦਾਸ ਪਾਤਸ਼ਾਹ ਦੀ ਵਡਿਆਈ, ਬੌਲੀ ਬਣਾਈ। ਇਹ ਨਹੀਂ ਵੀ ਇਹਦੇ ਵਿੱਚ ਜੱਟ ਪਾਣੀ ਭਰਨ, ਇਹਦੇ 'ਚ ਫਲਾਣੇ ਪਾਣੀ ਭਰਨ। ਕਹਿੰਦੇ ਨਾ ਭਾਈ, ਇਹ ਤਾਂ 84 ਨੂੰ ਕੱਟਣ ਦਾ ਅਸੀਂ ਇਹ ਵੱਡਾ ਮਹਾਨ ਕੁੰਭ ਬਣਾ ਦਿੱਤਾ। ਕੋਈ ਵੀ ਮਾਈ ਭਾਈ, ਕਿਉਂਕਿ ਆਪਾਂ ਕਰਨ ਪੜ੍ਹਦੇ ਹਾਂ, ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਤਨ ਦਾ ਇਸ਼ਨਾਨ ਕਰੇ, ਚੁੱਭਾ ਮਾਰੇ, ਤੇ ਨਾਲ ਮਨ ਦੇ ਇਸ਼ਨਾਨ ਲਈ ਜਪਜੀ ਸਾਹਿਬ ਦਾ ਪਾਠ ਕਰੇ, ਉਹਦਾ ਤਨ ਵੀ ਸਫਲਾ, ਉਹਦਾ ਮਨ ਵੀ ਸਫਲਾ। ਇਹ ਪਾਤਸ਼ਾਹ ਨੇ ਬੌਲੀ ਬਣਾਈ। ਇੱਕ ਨਾਲ ਹੋਰ ਗੱਲ, ਕਿਉਂਕਿ ਇਹ ਮੁੱਕਣ ਵਾਲੀਆਂ ਤਾਂ ਹੈ ਨਹੀਂ। ਜਦੋਂ ਗੁਰੂ ਅਮਰਦਾਸ ਪਾਤਸ਼ਾਹ ਇੱਥੇ ਆਣ ਕੇ ਸੁਭਾਏ ਮਾਨ ਹੋ ਗਏ ਤੇ ਬਾਬੇ ਦਾਤੂ ਦੇ ਮਨ ਵਿੱਚ ਈਰਖਾ ਆਈ, ਹੈਰਾਨੀ ਦੀ ਗੱਲ ਯਾਰੋ, ਉਹ ਅਸੀਂ ਗੁਰੂ ਅੰਗਦ ਸਾਹਿਬ ਦੇ ਪੁੱਤ ਤੇ ਸਾਨੂੰ ਪੁੱਛਦਾ ਕੋਈ ਨਹੀਂ, ਤੇ ਸਾਡੇ ਰਿਸ਼ਤੇਦਾਰ ਨੇ ਸਾਡੀ ਗੱਦੀ ਸਾਂਭ ਲਈ। ਮੈਂ ਉਹਨੂੰ ਜਾ ਕੇ ਪੁੱਛਦਾ ਵੀ ਤੂੰ ਕਿਵੇਂ ਬੈਠਾ ਭਾਈ?
ਬਾਬਾ ਦਾਤੂ ਜੀ ਗਏ, ਧੰਨ ਗੁਰੂ ਅਮਰਦਾਸ ਪਾਤਸ਼ਾਹ ਸੁਭਾਏ ਮਾਨ ਨੇ ਤਖਤ ਉੱਪਰ, ਵੇਖਿਆ ਨਹੀਂ, ਸੋਚਿਆ ਨਹੀਂ, ਠੁੱਡਾ ਕੱਢ ਮਾਰਿਆ। ਗੁਰੂ ਅਮਰਦਾਸ ਵਰਗਾ ਬਣਨਾ ਬੜਾ ਔਖਾ ਜੇ। ਉਹਨੇ ਠੁੱਡਾ ਮਾਰਿਆ, ਸਾਡੇ ਵਰਗਾ ਹੁੰਦਾ ਤੇ ਕਹਿਣਾ ਫੜ ਲਓ ਸੁੱਕਾ ਨਾ ਜਾਏ। ਆਪਣੇ ਵਰਗਾ ਹੁੰਦਾ ਨਾ, ਆਪਾਂ ਕਹਿਣਾ ਫੜ ਲਓ ਸੁੱਕਾ ਨਾ ਜਾਏ। ਧੰਨ ਗੁਰੂ ਅਮਰਦਾਸ ਪਾਤਸ਼ਾਹ ਤੈਨੂੰ ਲੱਖਾਂ ਨਮਸਕਾਰਾਂ। ਦਾਤੂ ਨੇ ਠੁੱਡਾ ਮਾਰਿਆ, ਇਹਨਾਂ ਬਾਬੇ ਦਾਤੂ ਦੇ ਪੈਰ ਫੜ ਕੇ ਕਹਿਣ ਲੱਗੇ, ਬਾਬਾ ਜੀ ਮੈਂ ਮਹਿਸੂਸ ਕਰਦਾ ਬੁਢਾਪਾ ਹੈ, ਮੈਥੋਂ ਉੱਠਿਆ ਨਹੀਂ ਗਿਆ, ਮੇਰਾ ਫਰਜ਼ ਬਣਦਾ ਸੀ ਵੀ ਮੈਂ ਉੱਠਾਂ, ਪਰ ਤੁਹਾਨੂੰ ਦਰਦ ਤਾਂ ਨਹੀਂ ਹੋਈ? ਇਤਿਹਾਸ ਕਹਿੰਦਾ ਕਿ ਬਾਬੇ ਦਾਤੂ ਨੂੰ ਇੰਨੀ ਦਰਦ ਹੋਈ, ਚੀਕਾਂ ਨਿਕਲ ਗਈਆਂ। ਆਏ ਨਗਰ, ਆਪਾਂ ਬਾਣੀ 'ਚ ਪੜ੍ਹਦੇ, ਮਾਤਾ ਖੀਵੀ ਸੌ ਸੋਏ ਜਿਨ ਗੋਏ ਉਠਾਲੀ। ਜਿੱਥੇ ਗੁਰੂ ਅੰਗਦ ਸਾਹਿਬ ਦੀ ਵਡਿਆਈ ਦਾ ਜ਼ਿਕਰ ਕਰਦੇ ਆ ਨਾ, ਉੱਥੇ ਮਾਤਾ ਖੀਵੀ ਦਾ ਜ਼ਿਕਰ ਵੀ ਆਉਂਦਾ ਹੈ। ਮੈਂ ਆਮ ਬੋਲਦਾ, ਤੁਹਾਨੂੰ ਵੀ ਬੇਨਤੀ ਕਰਾਂ, ਤੁਸੀਂ ਟਰਾਈ ਮਾਰਨੀ ਹੋਵੇ ਨਾ ਕਿਤੇ ਕਿਤੇ ਲੰਗਰ ਕਰਿਆ ਜੇ ਤੇ ਢੱਕ ਕੇ ਕਿਹਾ ਜੇ ਮਾਤਾ ਖੀਵੀ ਬਰਕਤ ਪਾਈ, ਜੇ ਲੰਗਰ ਘਟ ਗਿਆ ਤੇ ਮੈਨੂੰ ਘੇਰ ਲਿਆ ਜੇ। ਮਾਤਾ ਖੀਵੀ ਦੇ ਨਾਮ 'ਚ ਇੰਨੀਆਂ ਰਿੱਧੀਆਂ ਸਿੱਧੀਆਂ ਨੇ। ਮਾਤਾ ਖੀਵੀ ਇੱਕ ਆਮ ਔਰਤ ਨਹੀਂ। ਜਦੋਂ ਗੁਰੂ ਨਾਨਕ ਪਾਤਸ਼ਾਹ ਨੇ ਗੁਰੂ ਅੰਗਦ ਦੇ ਸੱਚੇ ਪਾਤਸ਼ਾਹ ਨੂੰ ਗੁਰਤਾ ਗੱਦੀ ਦਿੱਤੀ ਹੈ ਨਾ, ਤਾਂ ਮਾਤਾ ਖੀਵੀ ਨੂੰ ਕਹਿਣ ਲੱਗੇ, ਧੀਏ ਰਾਣੀਏ, ਸੰਗਤ ਨੂੰ ਨਾਮਦਾਨ ਇਹ ਦੇਵੇਗਾ ਤੇ ਪੰਗਤ ਵਿੱਚ ਲੰਗਰ ਦੀ ਸੇਵਾ ਤੂੰ ਕਰਨੀ ਹੈ। ਤੇ ਸੇਵਾ ਕਿਹੋ ਜਿਹੀ ਕਰਦੇ ਸਨ? ਆਪਾਂ ਤਾਂ ਅੱਧਾ ਕਿਲੋ ਪਨੀਰ ਬਣਾਇਆ ਹੋਵੇ ਨਾ, ਤੇ ਆਪਾਂ ਕਹਿੰਦੇ ਪਾਸੇ ਕਰਕੇ ਰੱਖ ਲਾ, ਪ੍ਰਾਹੁਣੇ ਆਉਣੇ ਨੇ, ਪਤਾ ਨਹੀਂ ਮੁੜ ਕੇ ਸਾਨੂੰ ਕਿਤੇ ਅੱਧਾ ਪੁੜਾ ਮਿਲੇ ਕਿ ਨਾ ਮਿਲੇ। ਅੱਧੇ ਕਿਲੋ ਪਨੀਰ ਤੇ ਮਰ ਜਾਂਦੇ ਆ।